ਕੀ ਹਾਲ ਆ ਜੀ? ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਆਇਆ ਹੋਇਆ ਮੈਂ ਗੁਰਦੁਆਰਾ sann sahib. ਸੋ ਕਰਵਾਉਂਦੇ ਆ ਤੁਹਾਨੂੰ ਅੱਜ ਇੱਥੇ ਦੇ ਦਰਸ਼ਨ। ਇਹ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ sann sahib. ਸੋ ਇਹ ਹੈ ਜੀ ਆਪਾਂ ਗੁਰਦੁਆਰਾ sann sahib ਦੇ ਕੀਤੇ ਦਰਸ਼ਨ। ਇੱਥੇ ਦਾ ਇਤਿਹਾਸ ਤੁਹਾਨੂੰ ਮੈਂ ਵਾਕਫ ਕਰਵਾ ਦੇਣਾ। ਇੱਥੇ ਗੁਰੂ ਸਾਹਿਬ ਦੇ ਬਚਨ ਹੋਏ ਸੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਵੀ ਇੱਥੇ Gurudwara sahib ਦੇ ਅੰਦਰ ਇੱਕ ਸੰਨ ਹੈ ਜਿੱਥੇ ਬਾਬਾ ਬੁੱਢਾ ਜੀ ਗੁਰੂ ਸਾਹਿਬ ਦਰਸ਼ਨਾਂ ਕਰਨ ਲਈ ਗਏ ਸੀ। ਸੋ ਬਾਬਾ ਜੀ ਨੇ ਬਚਨ ਕੀਤੇ ਸੀ, ਜੋ ਉਸ ਸੰਨ ਦੇ ਵਿੱਚੋਂ ਗੁਜ਼ਰੇਗਾ, ਨਿਕਲ ਜਾਏਗਾ, ਤਾਂ ਉਹ 84 ਲੱਖ ਦੀ ਜੂਨਾਂ ਦੇ ਵਿੱਚੋਂ ਬਾਹਰ ਆ ਜਾਏਗਾ। ਸੋ ਇਹ Gurudwara sahib ਦਾ ਇਤਿਹਾਸ ਸੀਗਾ। ਸੋ ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।